ਇਹ ਗਲ ਘੋਟਦਾ।
ਗਲ ਘੋਟਦਾ ਬਈ।
ਇਹ ਕੰਮ ਨਾ ਕਰੋ ਯਾਰ।
ਐ ਨਹੀਂ ਯਾਰ, ਐ ਕਿਵੇਂ?
ਓਏ ਆ ਕਿਵੇਂ?
ਗਲ ਕਿਉਂ ਘੋਟਦੇ ਉਹਦਾ?
ਓਏ
ਗਲ ਘੋਟਦਾ ਗਲ।
ਐ ਕਿਵੇਂ?
ਨਹੀਂ ਨਹੀਂ, ਗਲ ਘੁੱਟ ਗਿਆ ਬਾਬਾ ਜੀ। ਕੇਵਲ ਸ੍ਰੀ ਮਹੰਤ ਜੀ ਨੇ ਲੱਖੇਵਾਲ ਮੰਡੀ ਦੇ ਚੇਲੇ 18 ਇਹਨਾਂ ਦੇ ਵੇ ਨੇ ਜਿਹੜੇ ਆਪਣੇ ਵਧਾਈਆਂ ਲੈਂਦੇ ਨੇ, ਗੁਰੂ ਦੇ ਡੇਰੇ ਜਾਊਗੀ।
ਠੀਕ ਹੈ, ਚੱਲ ਜੋ ਹੋ ਗਿਆ ਹੋ ਗਿਆ ਹੋ ਗਿਆ।
ਚੱਲ ਠੀਕ ਹੈ ਯਾਰ ਬਾਈ।
ਇੱਕ ਅੱਖ ਚਿੱਟੀ ਨੂੰ ਦੇਖ ਕੇ ਇਹਨੂੰ ਬੀਟਲ ਨਾ ਸਮਝ।
ਹਾਂ,
ਅੱਖ ਚਿੱਟੀ ਨੂੰ ਦੇਖ ਕੇ ਬੀਟਲ ਨਾ ਸਮਝ। ਕਿਉਂ ਜੀ? ਤੁਸੀਂ ਰਾਹ ਲੱਗਦੀ ਗੱਲ ਕਰੀਏ।
ਉਹਨੇ ਰੋਕਤਾ ਮੈਨੂੰ
ਜਿਹੜੀ ਜਾਇਜ਼ ਹੈ ਮਹਾਰਾਜ ਜੀ, ਜਿਸ ਤਰ੍ਹਾਂ
ਬਾਈ ਮਾੜਾ ਜਿਹਾ ਪਿੱਛੇ ਹਟ ਜਾ ਯਾਰ।
ਉਹ ਪਹਿਲਾਂ ਹੀ ਰੋਕਤਾ, ਵਪਾਰੀ ਬੰਦਾ ਹੈ। ਮੈਨੂੰ ਆਂਦਾ ਤੂੰ
ਛੋਟੇ ਵੀਰ, ਇੱਕ ਅੱਖ ਚਿੱਟੀ ਨੂੰ ਦੇਖ ਕੇ ਇਹਨੂੰ ਬੀਟਲ ਨਾ ਸਮਝ।
ਹਿਸਾਬ ਨਾਲ ਕਰ ਲੈ। ਹਾਂ,
ਅੱਖ ਚਿੱਟੀ ਨੂੰ ਦੇਖ ਕੇ ਬੀਟਲ ਨਾ ਸਮਝ। ਕਿਉਂ ਜੀ? ਤੁਸੀਂ ਨਿੱਤ ਦੇ ਕਾਰੀਗਰ ਹੋ। ਦੇਸੀਆਂ 'ਚ ਪੈਂਦੀ ਐ, ਸਿੰਗੀ ਖੁੱਲੀ ਐ ਇਹਦੀ, ਕੰਨ ਵੀ ਐਡੇ ਕੋਈ ਬੜੀ ਬਾਤ ਨਹੀਂ। ਚਲੋ ਠੀਕ ਆ ਗਈ, ਪਸੰਦ ਹੈ। ਹਿਸਾਬ ਚ ਆ ਜਾ ਬਸ। ਕਿੱਥੇ ਵੇਚਦੇ ਆ?
ਤੁਸੀਂ ਦੱਸ ਦਿਓ,
2 ਮਿੰਟ ਦਾ ਸੌਦਾ ਇਹ।
ਤੁਸੀਂ ਦੱਸ ਦਿਓ।
ਪਰ ਮੈਂ ਤਾਂ ਦੱਸਤਾ ਫਿਰ ਲੈ ਲੋ ਹੀ ਦਿੰਨਾ ਸਾਈ ਤਾਂ ਗੁਰੂ ਤਾਂ ਪੈਸੇ ਹੀ ਦੇ ਦੂ। ਆਹ ਪਿਆ
ਸਾਈ ਵੀ ਰਾਜੂ ਨਹੀਂ ਦੇਣੀ।
ਰੁਪਈਏ ਵੀ ਇੱਕੇ ਨਿਕਲਿਆ ਕਰਮ ਵਾਲੇ ਨੇ ਜਿਹੜੇ ਮਾਲਕ ਆ ਜਾ। 6000 ਦੀ ਵੇਚਦੀ ਏ, 6.5 ਦੀ ਆ ਚੱਕ ਫਿਰ ਵੇਚਤੀ 7 ਦੀ।
ਬਸ ਬਸ
ਓਏ
ਨਹੀਂ, 7।
ਬਸ, ਫਿਰ ਤੇਰੀ ਮਰਜ਼ੀ, ਰਹਿਣ ਦੇ, ਰਹਿਣ।
ਲਓ ਜੀ ਲਓ।
ਪੂਰਾ ਕਰ ਹੱਥ, ਭੱਜ ਕਿੱਧਰ ਭੱਜੇਗਾ? ਜਾ ਓਏ, ਵੇਚਤੀ 7.5 ਦੀ, ਭੱਜ ਵੀ ਨਾ।
ਚੱਲ ਹੋ ਗਈ, ਹੋ ਗਈ,
ਠੀਕ ਹੈ।
ਹੈਂ, ਗੱਲ ਸੁਣ, ਗੱਲ ਸੁਣ, ਮੈਂ ਮੜਕੂ ਗੁਰੂ ਜੀ।
ਠੀਕ ਹੈ, ਠੀਕ ਹੈ, ਹੋ ਗਈ, ਹੋ ਗਈ, ਹੋ ਗਈ।
ਇਹ ਕੇਵਲ ਸ੍ਰੀ ਮਹੰਤ ਜੀ ਨੇ ਲੱਖੇਵਾਲ ਮੰਡੀ ਦੇ ਚੇਲੇ 18 ਇਹਨਾਂ ਦੇ ਵੇ ਨੇ ਜਿਹੜੇ ਆਪਣੇ ਵਧਾਈਆਂ ਲੈਂਦੇ ਨੇ, ਗੁਰੂ ਦੇ ਡੇਰੇ ਜਾਊਗੀ।
ਠੀਕ ਹੈ, ਚੱਲ ਜੋ ਹੋ ਗਿਆ ਹੋ ਗਿਆ ਹੋ ਗਿਆ ਹੋ ਗਿਆ, ਜੋ ਬਸ
ਚੱਲ ਠੀਕ ਹੈ ਯਾਰ ਬਾਈ, ਬਸ ਠੀਕ ਹੈ।
ਬਸ ਹੋ ਗਿਆ ਜੋ ਹੋ ਗਿਆ।
ਠੀਕ। ਬਦਿਓ ਆਵਾਜ਼
ਭੰਗੜਾ ਪੈ ਗਿਆ,
7,500 ਦਾ ਸੌਦਾ ਹੋ ਗਿਆ ਪੱਠ
ਭੰਗੜਾ ਪੈ ਗਿਆ।
ਭੰਗੜਾ ਪੈ ਗਿਆ ਹੈ, ਬਸ ਹੋਰ ਨਹੀਂ ਹੁੰਦਾ।
ਥੋੜਾ ਜਿਹਾ ਹੋਰ।
ਬਸ ਲਓ ਜੀ ਪੈਸੇ ਲਿਆਓ ਬਈ।
ਲਓ ਗੁਰੂ ਜੀ ਪੈਸੇ।
ਕਿੰਨੇ ਮੰਗੇ ਸੀ ਜੀ ਬਾਈ ਨੇ?
ਲਓ ਜੀ, 10 ਮੰਗਾ, 7.5
10 ਮੰਗਿਆ ਸੀ।
ਹਾਂਜੀ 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 ਹਾਂਜੀ, 7.5 ਦਾ ਗੁਰੂ ਜੀ।
ਕਿੰਨੇ ਦਾ? 7.5 ਸੌਦਾ ਕਾ ਫੜ ਬਈ।
ਲੋ ਜੀ 7,500
ਲੈ ਗੁਲਸ਼ਨ।
ਇਹ ਗਲ ਘੋਟਦਾ, ਇਹ ਕੰਮ
ਦਾ ਇਹ ਗਲ ਘੋਟਦਾ ਬਈ।
ਐ ਨਹੀਂ ਯਾਰ, ਐ ਕਿਵੇਂ?
ਨਾ ਕਰੋ ਯਾਰ।
ਓਏ ਆ ਕਿਵੇਂ?
ਗਲ ਕਿਉਂ
ਐ ਕਿਵੇਂ?
ਦੇਖੀ ਗਲ ਘੋਟਦਾ।
ਘੋਟਦੇ ਉਹਦਾ?
ਓਏ
ਗਲ ਘੋਟਦਾ ਗਲ।
ਐ ਕਿਵੇਂ?
ਨਹੀਂ ਨਹੀਂ, ਗਲ ਘੁੱਟ ਗਿਆ ਬਾਬਾ ਜੀ, ਗਲ ਘੁੱਟ ਗਿਆ ਇਹਦਾ। ਹੋਰ ਖਿੱਚ ਕੇ ਗਲ ਘੋਟਤਾ, ਕੁਛ ਨਹੀਂ ਹੋਇਆ ਇਹਦਾ।
ਗੱਲ ਨਾ ਘੁੱਟੋ ਬਾਈ।
ਹੋਰ
ਛੱਡ ਦੇ, ਛੱਡ ਦੇ ਬਸ, ਹੁਣ ਨਾ ਛੇੜਨਾ।
ਕੱਢ ਖਾ 2 ਮਿੰਟ ਮੱਟ
ਇਹਦਾ ਡਿੱਗਣ ਲੱਗੀ, ਪੈਰ ਨਿਕਲਣ ਲੱਗ ਗਏ।
ਛੜਤੀ ਜੀ, ਛੜਤੀ, ਛੜਤੀ, ਕੁਛ ਨਹੀਂ ਹੁੰਦਾ।
ਗਲ ਜਾ ਘੁੱਟ ਗਿਆ ਜੀ।
ਹੈਂ,
ਆਇਆ ਮੇਰਾ ਸ਼ੌਕ ਨਹੀਂ ਪੂਰਾ ਹੋਇਆ।
ਲੈ ਜਾ ਕਮਾ ਲੈ ਉਹਨੂੰ। ਓਏ ਗਲ ਨਾ ਘੋਟੋ ਵੀਰੇ, ਗਲ
ਕੰਨ ਤੋਂ ਫੜ ਲੈ।
ਬਸ ਬਸ,
ਚਲਾ ਖਾ ਇੱਧਰ ਲਿਆ ਖਾ।
ਆ ਫੜ ਗੁਲਸ਼ਨ।
ਲੈ ਲੈ ਤੋਰ ਗੁਲਸ਼ਨ।
ਆ ਵੇ ਦਿੰਨੇ ਪੈਸੇ ਆ ਗਏ।
ਓਏ ਛੱਡ, ਓਏ ਡਰੀ ਜਾਂਦਾ।
ਪੁਲਿਸ ਨੇ ਇਹਨੂੰ ਸੰਭਾਲ ਕੇ ਬਾਈ।
ਦਸ ਦਸ
ਇੱਕੋ ਜੀ ਹੈ ਬਸ। 12
ਨਹੀਂ ਵਿਕਦੀ ਫਿਰ ਰੱਖੀ।
ਆਪਣੀ ਇਮਾਨਦਾਰੀ ਤਾਂ ਕਰ ਦਿਓ ਫਿਰ ਜੋ ਆਪਣਾ ਅੱਛਾ ਲੱਗੇਗਾ।
ਮੈਂ ਕੀ ਕਰਦਾ ਇਮਾਨਦਾਰੀ ਤੋਂ?
ਓਕੇ ਹੈ ਬਿਲਕੁਲ, ਕਿਸੇ ਚੀਜ਼ में ਕਮੀ ਨਹੀਂ। ਚਿੱਟੀ ਅੱਖ ਹੈ, ਲੰਬੇ ਕੰਨ ਹੈ।
ਚਾਬੀ ਗੱਡੀ 'ਚ ਨਾ ਹੋਵੇ
ਨਾ ਨਾ ਨਾ,
ਲਵੀ ਤੀ।
ਹਾਂ ਚਾਬੀ ਉਹ ਤਾਂ ਵਿੱਚ ਹੀ ਹੈ।
ਉਹ ਇੱਧਰ ਪਈ ਆ।
ਨਾਲੇ ਇੱਕ ਜਣਾ ਨਾ ਪਰਚੀ ਲੈ ਆਓ ਬਾਈ।
ਠੀਕ ਹੈ ਜੀ, ਕੋਈ ਗੱਲ ਨਹੀਂ।
ਤੇ ਨਾਲ ਜਾਓ ਇਹਨੂੰ ਲੈ ਕੇ।
ਜਾਨੇ।
ਤੇ ਮੇਰੇ ਨਾਂ ਤੇ ਪਰਚੀ ਕਟਾ ਲਿਓ।
ਬਾਈ, ਪਰਚੀ ਕਰਾ ਲਿਆ ਪਹਿਲਾਂ ਆ ਕੇ
ਆ ਰਾਜੂ, ਪੈਸੇ ਦੇ ਇਹਨੂੰ ਗਿਣ ਕੇ। ਇਹ ਆ ਲੈ ਫੜ, ਦੇ ਕਿੰਨੇ ਪੈਸੇ ਬਣਦੇ ਆ, ਇਹਨੂੰ ਦੇਣੇ ਆ, ਫੜ।
ਆ ਜਾ ਬਈ। ਉਰੇ ਆ ਜਾ। ਵੀਡੀਓ ਨਹੀਂ ਬਣਾਵਾਂਗੇ ਕੱਲ ਨੂੰ, ਫਿਰ ਮੁੱਕਰ ਜਾਣਾ ਪੈਸੇ।
ਬਣਾ ਲਓ, ਚੱਲ ਮੇਰੇ ਕੰਨੀ ਵੀ ਤੇ ਬੈਠੇ ਕੰਨੀ ਲਾ ਦਿਓ ਜੀ। ਲਓ ਜੀ, ਲਓ ਜੀ। ਉਹ ਢੂਹੀ ਦੁਖਦੀ ਹੈ ਯਾਰ, ਨਹੀਂ ਖੜਾ ਹੋਇਆ ਜਾਂਦਾ।
ਤਿੰਨ, ਚਾਰ, ਪੰਜ, ਛੇ, ਸੱਤ, ਸਾਢੇ ਸੱਤ ਦੁਬਾਰੇ ਗਿਣ।
ਲਿਆਓ।
ਲਓ ਜੀ, 7500 ਦਾ ਸੌਦਾ ਹੋ ਗਿਆ ਜੀ ਪੱਠ ਦਾ।
ਜਾ ਵੀ ਤੂੰ ਇੰਜ ਕਰ, ਉਹ ਦੂਜੀ ਦੀ ਪਰਚੀ ਕਟਾ ਲਿਆ, ਲੈ ਪੈਸੇ ਲੈ ਕੇ ਜਾ। ਆ ਲੈ, ਆ ਲੈ। ਕਿੰਨੇ ਦੀ ਕੱਟੀ ਜਾਂਦੀ ਹੁੰਦੀ ਪਰਚੀ?
100 ਰੁਪਇਆ ਆਪਣਾ ਲੱਗੂ ਜੀ, 100 ਇਹ ਦਿਓ।
ਬਸ ਲੈ ਜਾ, ਉੱਡ ਜਾ।
ਮੇਰਾ ਤਾਂ ਚਾਹ ਪਾਣੀ ਕਰ ਜਾਣਾ।
ਫਿਰ ਆਪ ਕਰ ਦਿਓ, ਫਿਰ ਬਤਾਓ ਦਿਓ, ਜੋ ਮਰਜ਼ੀ ਕਰ ਦਿਓ, ਦਿਲ ਤੇ ਕਰ ਦਿਓ।
ਲਾ ਗੁਰੂ ਜੀ, ਪੈਸੇ ਲਾ।
ਖੜੇ ਹੋ ਜਾਓ ਜੀ ਮਾੜਾ।
ਸਾਰੇ ਪਾਸੇ ਮੈਨੂੰ ਹੀ ਨਾ ਮਾਰਿਆ ਕਰ।
ਆ ਸਾਹਮਣੇ ਹੋ ਜਾਓ ਜੀ।
ਪੱਕਾ ਸਹੀ ਲੈਣ ਦੇਣ ਨਾਲ ਲਾ ਦੇ।
ਹਾਂ, ਸਹੀ।
ਜਮਾ?
ਸਹੀ।
ਮੈਂ ਬਾਤ ਘੱਟ ਨਹੀਂ ਕੋਈ ਕਰਨੀ।
ਨਾ ਕਰੀਂ।
ਆ ਲੈ 5000 ਦੇ ਦੇ।
ਲਓ ਜੀ, ਕੇਵਲ ਮਹੰਤ ਜੀ ਨੇ 5000 ਰੁਪਏ ਲਾਤਾ ਜੀ ਪੱਠ ਤੇ। 5000 ਰੁਪਏ ਲਾਤਾ ਜੀ।
ਹਾਂ, ਮੈਂ ਤਾਂ ਉਹ ਰੱਖੀ ਨਹੀਂ ਗੱਲ।
ਗੁਰੂ ਜੀ, ਥੋੜੀ ਜਿਹੀ ਗੱਲ ਸੁਣੋ।
ਹਾਂ, ਦੱਸੋ।
ਤੁਸੀਂ ਗੁੱਸਾ ਨਾ ਕਰਿਓ।
ਨਹੀਂ ਕਰਦੇ।
ਤੁਸੀਂ ਵੀ ਥੋੜੇ ਜਿਹੇ ਅਣਜਾਣ ਹੋ।
ਚਲੋ ਜੀ, ਤੁਸੀਂ ਜਾਣਕਾਰ ਕਰ ਦਿਓ ਸਾਨੂੰ।
ਕਿਉਂ ਹੁਣ ਮੈਂ ਉਹਨੂੰ ਵੀ ਕੀ ਕਹਾਂ?
ਕੋਈ ਰਾਹ ਲੱਗਦੀ ਗੱਲ ਕਰੋ।
ਰਾਹ ਲੱਗਦੀ ਗੱਲ ਕਰੀਏ ਆਪਾਂ।
ਜਿਹੜੀ
ਉਹਨੇ ਰੋਕਤਾ ਮੈਨੂੰ।
ਬਾਈ, ਮਾੜਾ ਜਿਹਾ ਪਿੱਛੇ ਹਟ ਜਾਓ।
ਉਹ ਪਹਿਲਾਂ ਹੀ ਰੋਕਤਾ, ਵਪਾਰੀ ਬੰਦਾ ਹੈ। ਮੈਨੂੰ ਆਂਹਦਾ ਤੂੰ, ਮੈਂ ਚੁੱਪ ਕਰ ਗਿਆ।
ਆਪੇ ਕਰ ਦੂ ਕੋਈ।
ਕਿਉਂ ਜੀ?
ਛੋਟੇ ਵੀਰ, ਗੱਲ ਸੁਣ ਲੈ ਮੇਰੀ। ਮੈਂ ਲੈ ਲੈ 50 ਦੇ ਦੇ ਤੈਨੂੰ, ਗੱਲਾਂ ਤਾਂ ਹੈ ਨਹੀਂ ਮਿਲੇ, ਇੱਕ ਚ ਨਹੀਂ ਮਿਲੂੰਗਾ ਤੈਨੂੰ। ਆ ਚੱਕ ਸਾਈ, 7000 ਦੀ ਤੇਰੀ ਪੱਠ ਵੇਚਤੀ।
ਫੜ ਲਾ, ਫੜ ਲਾ।
ਥੋੜੀ ਨਹੀਂ ਹੈਗੀ, ਮਹੰਤਾਂ ਦੇ ਡੇਰੇ ਜਾਊਗੀ।
ਬਸ ਕਹਿ ਤਾ, ਕਹਿ ਤਾ ਹੁਣ।
ਕੋਈ ਵਪਾਰ ਨਹੀਂ ਕਰਨਾ, ਮਹੰਤਾਂ ਦੇ ਡੇਰੇ 'ਚ ਜਾਊ, ਖਾੜੇ 'ਚ।
ਅੰਕਲ ਜੀ।
ਨਹੀਂ, ਨਹੀਂ।
ਹੈ?
ਬਸ।
ਖਾੜੇ 'ਚ।
ਆਪ ਕਰੋ ਪਹਿਲੇ ਸਹੀ।
ਹੈਂ?
ਜਿਹੜਾ ਕਹਿ ਤਾ, ਕਹਿ ਤਾ।
ਇਮਾਨਦਾਰੀ ਨਾਲ ਕਰੋ।
ਨਹੀਂ, ਨਹੀਂ, ਇੰਨੇ ਕੁ ਦਾ ਹੀ ਆ ਬਾਈ ਜੀ, ਇੰਨੇ ਕੁ ਦਾ ਹੀ ਮਾਲ ਮੈਂ ਕਹਿ ਤਾ, ਠੀਕ।
ਸਹੀ ਕਰਾਂ?
ਹਾਂ।
ਸਹੀ ਕਰਾਂ?
ਬਿਲਕੁਲ ਸਹੀ।
ਉਰਾਂ ਕਰ ਹੱਥ।
ਆਪ ਕਰ ਦਿਓ ਬਸ ਐਸੇ।
ਉਰਾਂ ਹੱਥ ਕਰ, ਮਾਰਦਾ ਨਹੀਂ ਤੈਨੂੰ।
ਮੋੜਦੀ ਬਾਤ ਤਾਂ ਕਰ ਲੈ।
ਜੇ ਮਹੰਤ ਮੈਨੂੰ ਮਾਰੇ ਛੱਡੇ। ਉਰਾਂ ਹੱਥ ਕਰ, ਪੁੱਠਾ ਨਾ ਕਰ, ਸਿੱਧਾ ਕਰ।
ਲੈ ਜੀ।
ਜਾ ਵੇਚਤੀ ਓਏ 7500 ਦੀ। ਫੜਾ ਰੱਸਾ।
ਚਲੋ ਠੀਕ ਆ। ਉਹ ਠੀਕ ਆ, ਹੋ ਗਈ, ਹੋ ਗਈ, ਜਾ।
ਆ ਜਾ ਬਾਬਾ ਜੀ।
ਅੰਕਲ ਜੀ, ਨਾ, ਠੀਕ ਆ।
ਬਸ ਰੱਖ।
ਜ਼ਿਆਦਾ ਘੱਟ।
ਬਸ, ਬਸ।
ਠੀਕ ਹੈ।
ਉਹ ਬਸ, ਬਸ।
ਹੁਣ ਵੱਟ ਕੱਢਤੀ ਤੇ?
ਨਾ।
ਨਹੀਂ, ਨਹੀਂ, ਬਸ ਹੁਣ ਨਹੀਂ ਲਾਉਣਾ ਆਪਾਂ ਪੈਸਾ ਵੀ।
ਹੈ?
ਨਹੀਂ।
ਬਹੁਤ ਕਮ ਹੈ ਹਾਲੇ ਤੇ।
ਨਹੀਂ ਨਹੀਂ, ਹੁਣ ਨਹੀਂ ਲਾਉਣਾ।
ਐਡੀ ਗੱਲ ਨਹੀਂ।
ਉਹ ਬਸ ਬਹੁਤ ਆ ਬਾਈ ਜੀ, ਵੇਖ ਲਈ ਮੈਂ ਪੱਠ ਨੂੰ।
ਲਈ ਆ ਉਸ ਤੋਂ।
ਮੈਂ ਵੀ ਵੇਖ ਲਿਆ, ਵੇਖ ਲਿਆ।
100 ਹੋਰ ਪਾਤਾ।
ਨਾ, 100 ਸੂ ਵਾਲੀ ਕੋਈ ਗੱਲ ਨਹੀਂ।
ਜਾਂ 200 ਪਾਤਾ।
ਬਸ ਫਿਰ ਠੀਕ ਆ, ਹੁਣ ਦੱਸੋ।
150 ਮੈਂ ਕਰਾਂਗੇ ਯਾਰ, ਉਹਨਾਂ ਦੀ ਹਜ਼ਾਰ ਹਜ਼ਾਰ ਰੁਪਏ ਵਧਾਈ ਜਾਂਦੇ।
ਲੈ ਵੇਖ।
ਹੋ ਗਈ ਉਹ ਪੂਰੀ 8 ਦੀ।
ਚਲੋ 8000 ਦਾ ਸੌਦਾ ਹੋ ਗਿਆ ਜੀ। ਠੀਕ ਆ ਬਾਈ ਓਏ, 8000 ਦਾ ਸੌਦਾ ਹੋ ਗਿਆ। ਪੱਠ ਦਿਖਾਉਣੇ ਤੁਹਾਨੂੰ ਜੀ।
ਬਾਬਾ ਜੀ, ਉਹ ਆਪਣੇ ਚੇਲੇ ਨੂੰ ਚੇਲੇ ਨੂੰ ਫੜਾ ਪੱਠ।
ਆ ਪੱਠ ਉਰੇ ਲਈ ਬਾਈ। ਪੱਠ ਉਰੇ ਲਈ ਵੀ ਬੜੀ।
ਹਾਂ, ਮੁੰਡੇ ਸਾਡੇ ਕਿੱਧਰ ਗਏ ਵੀਡੀਓ ਵਾਲੇ ਓਏ?
ਆ ਵੇ ਵੀਡੀਓ ਵਾਲੇ।
ਲਓ ਜੀ, 8000 ਦਾ ਸੌਦਾ ਹੋ ਗਿਆ ਪੱਠ ਦਾ।
ਆ 500 ਫੜੋ ਇੱਧਰੋਂ।
ਜੈਡ ਬਲੈਕ ਚਾਹੀਏ ਪੱਠ।
ਆ ਚੌੜਾ ਕਰ ਲੋ ਖਾੜਾ, ਵੀਡੀਓ ਚ ਬਣ ਕੇ ਬੱਕਰੀ ਦੇਖਣ ਦੋ ਯਾਰ।
ਲਿਆ ਬਈ।
ਸਾਨੂੰ ਬਾਹਰੋਂ ਲਾਂਭੇ ਹੁੰਦੇ ਨੇ ਵਾਪਸ।
ਕੰਨਾਂ ਦੀ ਲੈਂਥ ਨੂੰ ਤਾਂ ਵਧੀਆ ਹੈਗੀ।
ਨਾ ਨਾ, ਇਹ ਗੱਲ ਨਹੀਂ ਹੈਗੀ, ਉਹ ਨਿਬੜ ਗਿਆ ਫਿਰ। ਨਹੀਂ ਮੈਂ ਤੈਨੂੰ ਪੁੱਛਦੀ ਨਹੀਂ ਕੋਈ।
ਜੈਡ ਬਲੈਕ ਜੀ।
ਧੱਕਾ ਕੋਈ ਨਹੀਂ।
ਹੁਣ ਤਾਂ ਠੀਕ
ਸੌਦਾ ਹੋ ਗਿਆ 8000 ਦਾ ਜੀ।
ਇਹਨਾਂ ਦੇ ਡੇਰੇ ਜਾਊ। ਆ ਲੈ ਹਜ਼ਾਰ।
ਸੌਦਾ ਕਰ ਲਿਆ ਤੇ 8000 ਰੁਪਏ ਦੀ ਹੋ ਗਈ ਜੀ।
ਹਾਂਜੀ ਹਾਂਜੀ।
8000 ਰੁਪਏ ਦੀ ਹੋ ਗਈ, ਗਿਣਾ ਦਿਓ ਪੈਸੇ।
ਦੂਸਰੀ ਪੱਠ ਵੀ ਦਵਾਤੀ ਜੀ ਕੇਵਲ ਮਹੰਤ ਜੀ ਨੂੰ।
ਸਾਢੇ ਸੱਤ ਦੀ ਗਿਣ ਲਓ ਦੁਬਾਰਾ।
ਨਹੀਂ, 8 ਕਰੇ ਜੀ ਆਪਾਂ।
ਨਾ ਨਾ, ਸਾਢੇ ਸੱਤ ਦੀ ਗੱਲ ਹੋਈ ਆ।
ਨਹੀਂ, 8 ਕਰਿਆ ਜੀ।
ਗਲਤੀ ਹੈ ਬਈ, ਮੈਂ ਭੁੱਲ ਗਿਆ।
8 ਕਰਿਆ।
2000 ਰੁਪਏ ਘੱਟ ਦੇ ਰਹੇ।
ਨਾ ਨਾ, ਭੁੱਲ ਗਿਆ, ਭੁੱਲ ਗਿਆ, ਉਹ ਕੋਈ ਗੱਲ ਨਹੀਂ, ਭੁੱਲ ਗਿਆ।
ਮੈਂ ਭੁੱਲ ਗਿਆ ਬਈ। ਮੈਂ ਭੁੱਲ ਗਿਆ।
8 ਕਰਤਾ
ਕੋਈ ਗੱਲ ਨਹੀਂ, ਤੈਨੂੰ ਪੈਸੇ ਪੂਰੇ ਅੱਠ ਅੱਠ ਚ ਹੋਈ ਆ, ਮੈਂ ਭੁੱਲ ਗਿਆ।
ਜਾ ਲਿਖਾਈ ਕਰਾ ਦੇ।
ਆ ਚੱਕੋ ਗੁਰੂ ਜੀ।
ਲਓ ਜੀ, 8000 ਦਾ ਸੌਦਾ ਹੋ ਗਿਆ ਜੀ ਦੂਸਰੀ ਪੱਠ ਦਾ ਜੀ। ਦੇਖ ਸਕਦੇ ਹੋ ਤੁਸੀਂ, ਪੱਠ ਕਾਲੀ ਰੰਗ ਜੈਡ ਬਲੈਕ ਚ ਹੈ ਜੀ।
ਜਾਓ ਬਈ ਬੰਦਾ।
ਕੇਵਲ ਮਹੰਤ ਜੀ ਨੇ ਖਰੀਦ ਲਈ ਦੂਜੀ ਪੱਠ।
ਆ ਬੱਠ ਹੈ ਜੀ।
ਪੈਸੇ ਤੈਨੂੰ 800 ਮਿਲ ਗਿਆ।
ਤੇ ਜੀ YouTube channel ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਫੇਸਬੁੱਕ ਜ਼ਰੂਰ ਕਰਨਾ।
ਕਰ ਲਾ ਪੂਰੀ। ਲਿਖਾਈ ਕਰਾ ਦੇ ਜਾ ਕੇ।
ਮਿਲਦੇ ਜੀ ਅਗਲੀ ਵੀਡੀਓ ਦੇ ਵਿੱਚ।
ਲਓ ਬਾਈ ਜੀ, ਪੱਠ ਆ ਗਈ ਜੀ। ਕਿੰਨੇ
ਪੱਠ ਦੇਖ ਸਕਦੇ ਹੋ ਤੁਸੀਂ।
ਹੋਊਗੀ ਯਾਰ 6-7 ਮਹੀਨਿਆਂ ਦੀ।
6-7 ਮਹੀਨੇ ਦੀ। ਮਿਲਦੇ ਜੀ ਅਗਲੀ ਵੀਡੀਓ ਦੇ ਵਿੱਚ। ਸ਼ੁਕਰੀਆ ਜੀ।
ਲੱਖੇ ਵਾਲੇ ਨਾਲ।
ਤੇਰੇ ਕੋਲੇ ਦੋ ਸੀ, ਦੂਜਾ ਫੋਨ ਹੈਗਾ।
ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ। ਧੰਨਵਾਦ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਚੈਨਲ ਨੂੰ।